ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਬਾਈ ਲਵਪ੍ਰੀਤ ਦੇ ਘਰੋਂ ਵੀਡੀਓ ਲੈ ਕੇ ਆਏ ਆਪਾਂ। ਅੱਜ ਆਪਾਂ ਤੁਹਾਨੂੰ ਵੱਖਰੇ ਜਿਹੇ ਪਸ਼ੂ ਵਿਖਾਉਣੇ ਆ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਜਿਹੜੇ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਜਿਸ ਵੀ ਵੀਰ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਈ ਤਾਂ ਮੇਰਾ ਮੋਬਾਈਲ ਨੰਬਰ 6280789197। ਤੇ ਬਾਕੀ ਆਪਾਂ ਗਾਈਆਂ ਪ੍ਰਤੀ ਲੈਂਦੇ ਆ ਡਿਟੇਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਵਿਖਾਉਣੇ ਆ, ਵਿੱਚ ਦੋ ਕੱਟੀਆਂ ਬਹੁਤ ਸੋਹਣੀਆਂ ਪਾਲਣ ਵਾਲੀਆਂ ਤੇ ਇੱਕ ਹੈਗੀ ਆ ਮੱਝਾਂ ਵਰਗੀ ਗਾਂ। ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਬਾਈ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਤੇ ਕੱਟੀਆਂ ਤੇ ਤੁਹਾਨੂੰ ਕੇਰਾਂ ਨਿਗਾਹ ਮਰਾ ਦਈਏ, ਬਹੁਤ ਸੋਹਣੀਆਂ ਕੱਟੀਆਂ, ਚੰਗੀਆਂ ਪਾਲਣ ਵਾਲੀਆਂ। ਤੇ ਆਜੋ ਬਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ।
ਬਾਈ ਜੀ, ਆਪਣਾ ਐਡਰੈਸ ਦੱਸਿਓ ਜੀ।
ਨਾਮ ਮੇਰਾ ਲਵਪ੍ਰੀਤ ਬਾਈ।
ਹਾਂਜੀ।
ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ।
ਹਾਂਜੀ।
ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਰਗਾੜੀ ਆ।
ਬਰਗਾੜੀ, ਹਾਂਜੀ।
ਤੇ 1.5 ਕਿਲੋਮੀਟਰ ਤੇ ਆਪਣੇ ਤੋਂ ਬਾਜਾਖਾਨਾ ਬਰਨਾਲਾ ਰੋਡ ਲੰਘਦਾ।
ਬਾਈ ਦਾ ਖੇਤਾਂ 'ਚ ਘਰ ਆ, ਉਸ ਰੋਡ ਤੋਂ 1.5 ਕਿਲੋਮੀਟਰ ਪਿੱਛੇ।
ਜੇ ਕੋਈ ਬਾਈ ਜਿਵੇਂ ਇਧਰੋਂ ਲਾ ਲਓ ਹਨਾ, ਬਾਘਾ ਪੁਰਾਣਾ ਸਾਈਡ ਹੋ ਗਿਆ ਹਨਾ ਇਧਰੋਂ, ਫੇਰ ਅਗਲਾ ਸੁਖਾਨੰਦ ਤੋਂ ਸਰੀਏ ਵਾਲੀ ਸੜਕ ਪੁੱਛ ਲੇ।
ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਖੇਤਾਂ 'ਚ ਘਰ ਆ। ਜੇ ਕੋਈ ਇਧਰੋਂ ਆ ਬਰਨਾਲਾ ਰੋਡ ਤੋਂ ਆਉਂਦਾ, ਬਾਜਾਖਾਨਾ ਭਗਤਾ ਹੋ ਕੇ, ਫਿਰ ਭਗਤ ਤੋਂ ਸਰੀਏ ਵਾਲਾ ਤੇ ਸਰੀਏ ਵਾਲੇ ਸੁਖਾਨੰਦ ਨੂੰ
ਭਗਤਾ ਹੋ ਕੇ। ਸਰੀਏ ਵਾਲੇ ਤੋਂ ਮੰਨ ਕੇ ਚਲੋ ਮੇਨ ਰੋਡ ਤੋਂ 1.5 ਕਿਲੋਮੀਟਰ ਬਾਈ ਦਾ ਪਿੱਛੇ ਖੇਤਾਂ ਦੇ ਵਿੱਚ ਘਰ ਆ।
ਭਗਤੇ ਆਪਣਾ
ਲਿੰਕ ਸੜਕ ਤੇ, ਹਾਂ, ਛੋਟੀ ਤੇ। ਤੇ ਬਾਈ, ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆਪਣੇ ਕੋਲੇ?
ਬਈ ਦੋ ਕੱਟੀਆਂ।
ਹਾਂਜੀ।
ਇੱਕ ਗਾਂ।
ਠੀਕ ਹੈ, ਤੇ ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ ਬਾਈ, ਉਹਦਾ ਕੀ ਰਿਸਪੌਂਸ ਰਿਹਾ?
ਬਈ ਯਾਰ, ਆਪਾਂ ਭਰਾਵਾਂ ਦੀ ਦੇਣ ਨਹੀਂ ਦੇ ਸਕਦੇ। ਬੇਅੰਤ ਬਈ, ਤੇਰਾ ਵੀ ਧੰਨਵਾਦ ਜਿਹੜਾ ਤੂੰ ਆਪਣੇ ਕੋਲੇ ਟਾਈਮ ਕੱਢ ਕੇ ਆਉਣਾ।
ਹਾਂਜੀ, ਹਾਂਜੀ, ਸਹੀ ਗੱਲ ਹੈ ਬਾਈ, ਇਹ ਤਾਂ ਹੈ।
ਤੇ ਤੂੰ ਬਈ ਇੰਨੀ ਸ਼ੌਂਕ ਨਾਲ ਆਪਣੀ ਵੀਡੀਓ ਬਣਾਉਣਾ।
ਸਹੀ ਗੱਲ ਹੈ ਜੀ, ਹਾਂ, ਇਹ ਤਾਂ ਬਾਈ ਸਾਰੇ ਭਰਾਵਾਂ ਦੇ ਨਾਲ ਹੀ ਆ ਇੱਕ ਦੂਜੇ ਦੇ, ਹਾਂ।
ਫੇਰ ਹੀ ਪਸ਼ੂ ਵੇਚਦੇ ਆ ਜੇ। ਪਸ਼ੂ ਨਹੀਂ ਵਿਕਦਾ।
ਸਹੀ ਗੱਲ ਹੈ ਜੀ।
ਹਾਂ ਹਾਂ।
ਤੇ ਬਾਈ ਫਿਰ ਜਿਹੜੀ ਪਹਿਲੇ ਨੰਬਰ ਤੇ ਆਪਾਂ ਕੱਟੀ ਤੋਂ ਸ਼ੁਰੂ ਕਰ ਲਈਏ, ਕੱਟੀਆਂ ਵਿਖਾ ਦਈਏ ਪਹਿਲਾਂ।
ਹਾਂਜੀ, ਹਾਂਜੀ, ਹਾਂਜੀ।
ਤੇ ਜਿਹੜੀ ਆ ਪਹਿਲੇ ਨੰਬਰ ਤੇ ਕੱਟੀ ਬਾਈ ਖੜੀ ਆ, ਇਹਦੀ ਕੀ ਉਮਰ ਆ ਤੇ ਕਿੰਨੀ ਇਹ, ਕੀ ਡਿਟੇਲ ਆ?
ਇਹ ਨਾ ਆਪਾਂ ਗਾਂ ਲੈਣ ਗਏ ਸੀ ਕੱਲ।
ਹਾਂਜੀ।
ਇਹ ਆਪਣੇ ਲਿਹਾਜੀ ਦੀ ਬੰਦੇ ਦੀ ਡੇਅਰੀ ਆ।
ਅੱਛਾ ਜੀ।
ਦੋਨੇ ਕੱਟੀਆਂ ਲਈਆਂ।
ਹਾਂਜੀ।
ਉਹ ਯਾਰ ਕੱਲ ਇਹ ਯੂਪੀ ਵਾਲਿਆਂ ਨੂੰ ਦੇਈ ਜਾਂਦਾ ਸੀ ਤੇ ਆਪਾਂ ਲੈ ਲਈਆਂ। ਮੈਂ ਕਿਹਾ ਯਾਰ ਚੱਲ ਕੋਈ ਨਾ, ਜੇ ਵਿਕ ਗਈਆਂ ਤਾਂ ਨਹੀਂ, ਨਹੀਂ ਇਹ ਖੜੀਆਂ ਹਨਾ।
ਸਹੀ ਗੱਲ ਆ ਬਾਈ।
ਇਹਦਾ ਕਰਮ ਵਾਲੀਆਂ।
ਬਾਕੀ ਆਪਾਂ ਵੀਡੀਓ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਗੱਲ ਦੱਸ ਦਿੰਦੇ ਆ ਵੀ ਵੀਰ ਨੇ ਸਾਰੀ ਗੱਲਬਾਤ ਦੱਸਤੀ ਵੀ ਉਹ ਯੂਪੀ ਵਾਲਿਆਂ ਨੂੰ ਵੀ ਮੰਨ ਕੇ ਚੱਲੋ ਵੀ ਪਸ਼ੂ ਦੇਣੇ ਸੀ। ਤੇ ਜਿਹੜੇ ਵੀ ਭਰਾ ਨੇ ਕੋਈ ਕੱਟੀ ਵੱਛੀ ਵੇਚਣੀ ਹੋਵੇ, ਕੱਟੀਆਂ ਖਾਸ ਕਰਕੇ, ਵੀ ਆਪਣੇ ਪੰਜਾਬ ਦੀ ਚੀਜ਼ ਆਪਣੇ ਪੰਜਾਬ 'ਚ ਹੀ ਰਹਿ ਜੇ। ਮੇਨ ਗੱਲ ਤਾਂ ਇਹ ਆ ਵੀ ਕੋਈ ਵੀ ਭਰਾ ਪਾਲਣ ਨੂੰ ਜੇ ਲੈਂਦਾ, ਉਹਨੂੰ 1000 2000 ਰੁਪਈਆ ਰੇਟ ਮੰਦਾ ਦੇ ਦਿਆ ਕਰੋ। ਤੇ ਵੀ ਯੂਪੀ ਵਾਲਿਆਂ ਨਾਲੋਂ, ਹਾਂ, ਯੂਪੀ ਵਾਲਿਆਂ ਨਾਲੋਂ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ, ਕਿਸਾਨ ਵੀਰਾਂ ਨੂੰ, ਜਿਹੜੇ ਹੋਰ ਛੋਟੇ ਭਰਾ ਮੇਰੇ ਵਰਗੇ, ਉਹਨਾਂ ਨੂੰ ਪਾਲਣ ਨੂੰ ਦੇ ਦਿਆ ਕਰੋ।
2000 ਮੰਦੀਆਂ।
1000 2000 ਨਾਲ ਹੁੰਦਾ ਕੁਛ ਨਹੀਂ। ਤੇ ਪਰ ਬਾਈ ਨੇ ਇੱਕ ਬਾਈ ਦੀ ਸ਼ਾਬਾਸ਼ ਗੱਲ ਆ, ਵਿਕਣਾ ਕਰਮ ਹੁੰਦੇ ਆ ਪਸ਼ੂ ਦੇ ਅੱਡੋ ਅੱਡੀ, ਤੇ ਪਰ ਬਾਈ ਨੇ ਦੋ ਕੱਟੀਆਂ ਦੀ, ਦੋਨਾਂ ਦੀ ਜਾਨ ਬਚਾਈ ਆ। ਇਸ ਗੱਲ ਦੀ ਬਹੁਤ ਵੱਡੀ ਖੁਸ਼ੀ ਹੈ ਮੈਨੂੰ ਵੀ, ਤੇ ਬਾਈ ਦਾ ਧੰਨਵਾਦ ਕਰਦੇ ਆ। ਤੇ ਬਾਈ ਫਿਰ ਆਪਾਂ ਖੋਲ ਕੇ ਤੋਰਾ ਤਾਰਾ ਵਿਖਾਈਏ ਕੱਟੀ ਦਾ।
ਕੱਟੀਆਂ ਲਿੱਸੀਆਂ ਜ਼ਰੂਰ ਆ, ਆਪਾਂ ਆਏ ਨਹੀਂ ਵੀ ਇੱਕਦਮ ਦਾ ਵੀਡੀਓ ਤੇ ਕਿਸੇ ਨੂੰ ਗੁੰਮਰਾਹ ਕਰਨਾ।
ਹਾਂਜੀ। ਸਹੀ ਗੱਲ ਹੈ ਜੀ।
ਤੇ ਬਾਕੀ ਕੱਟੀਆਂ ਵੇਖੀ ਆ ਇਹ।
ਬਰੀਕੀਆਂ ਬਹੁਤ ਆ ਬਾਈ ਕੱਟੀਆਂ ਦੀਆਂ, ਸਹੀ ਗੱਲ ਆ।
ਬਾਈ ਵੇਖੀ ਆ ਝੋਲ ਵੇਖੀ।
ਪਹਿਲਾਂ ਥਣ ਦੇਖੋ, ਕੱਲਾ ਕੱਲਾ ਥਣ ਆ ਸੋਹਣਾ ਮੋਟਾ ਬੇਰਾ ਵਰਗੇ ਥਣ ਆ ਕੱਟੀ ਦੇ, ਤੇ ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਹੈ। ਸਿੰਗੀ ਦੇਖੋ, ਬਿਲਕੁਲ ਪਤਲੇ ਸਿੰਗ ਦੀ ਕੱਟੀ ਹੈ ਤੇ ਬਹੁਤ ਸੋਹਣੀ ਬੂਥੀ ਹੈ, ਲੰਮੀ ਬੂਥ ਦੀ ਕੱਟੀ ਹੈ।
ਦੰਦੋਂ ਖੀਰੀਆਂ।
ਦੰਦੋਂ ਖੀਰੀਆਂ ਦੋਨੇ ਕੱਟੀਆਂ।
ਤੈਨੂੰ ਵੀ ਚੈੱਕ ਕਰਾਈਆਂ, ਮੈਂ ਕਿਹਾ ਥੋੜੀ ਬੱਚੀ
ਹਾਂ, ਕਈ ਵਾਰੀ ਵੇਖ ਕੇ ਕੈਮਰੇ ਦੇ ਵਿੱਚ ਸਾਹਮਣੇ ਪਸ਼ੂ ਡਰ ਜੇ ਜਾਂਦਾ। ਤੇ ਦੋਨੇ ਖੀਰੀਆਂ ਕੱਟੀਆਂ ਕਨਫਰਮ ਕੀਤੀਆਂ ਹੋਈਆਂ। ਬਾਈ ਖੋਲ ਲਾ ਫਿਰ ਇਹਨੂੰ, ਆਪਾਂ ਵਿਖਾਈਏ ਤੋਰਾ। ਤੇ ਵੇਲ ਬੂਲ ਬਹੁਤ ਸੋਹਣੀ ਆ ਕੱਟੀ ਦੀ, ਲੰਮੀ ਵੇਲ ਦੀ ਆ, ਦੇਖੋ।
ਬਾਕੀ ਬਈ ਇਹਦੀ
ਬਹੁਤ ਸੋਹਣੀ ਫੇਸ ਕੁਆਲਿਟੀ ਬਹੁਤ ਸੋਹਣੀ ਆ ਕੱਟੀ ਦੀ। ਲੈ ਚੱਲ ਬਾਈ।
ਸਿੰਗੀ ਸੁੰਗੀ।
ਸਿੰਗੀ ਸੁੰਗੀ ਬਹੁਤ ਸੋਹਣੀ, ਨਿੱਕੇ ਨਿੱਕੇ ਸਿੰਗ ਦੀ ਕੱਟੀ ਆ। ਲੈ ਚੱਲ, ਰਿੰਗ ਸਿੰਗ ਬਣੂਗਾ ਬਾਈ।
ਹਾਂ, ਬਾਕੀ ਬਈ ਵੇਖੀ।
ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਆ, ਚੱਕਵੇਂ ਪੁੜਿਆਂ ਦੀ ਕੱਟੀ ਆ, ਵੀ ਜਾਣੀ ਕਿ ਚੰਗੀ ਮੱਝ ਤਿਆਰ ਹੋਊਗੀ। ਜੇ ਮੰਨ ਕੇ ਚਲੋ ਇਹਦੀ ਪੂਰੀ ਸੇਵਾ ਗੌਰ ਹੋ ਜੇ ਤੇ ਦੋ ਗੱਟੇ ਫੀਡ ਦੇ ਇਹਦੇ ਅੰਦਰ ਜਾ ਵੜਨੇ ਨੇ, ਵੱਡੀ ਝੋਟੀ ਬਣ ਜਾਣਾ ਪੂਰਾ।
ਬਾਕੀ ਵੇਖੀ ਹਾਜ਼ਮਾ ਵੇਖੀ ਕੱਟੀ ਦਾ ਵੇਖ।
ਹਾਂ, ਸਹੀ ਗੱਲ ਆ ਬਾਈ, ਕੋਈ ਵਾਸਤਾ ਹੀ ਨਹੀਂ। ਬਰੀਕੀਆਂ ਬਹੁਤ ਆ ਬਾਈ, ਤੋਰਾ ਤਾਰਾ ਬਹੁਤ ਸੋਹਣਾ, ਘੋੜੀ ਵਰਗੀ ਆ, ਬਸ ਮਾੜਾ ਜਿਹਾ ਫਿੱਕੇ ਅੰਗ ਆ, ਹੋਰ ਬਾਕੀ ਸਾਰੀ ਰਿਪੋਰਟ ਓਕੇ ਆ ਕੱਟੀ ਦੀ। ਥਣ ਲੇਵੇ ਦੀ ਵੇਖੋ ਜੀ, ਬਹੁਤ ਸੋਹਣੀ ਬਣੂਗੀ ਕੱਟੀ ਚੰਗੀ। ਚਾਰੇ ਥਣ ਇੱਕੋ ਜਿਹੀ ਵਿੱਥੀ ਤੇ ਲੱਗੇ ਵੇ ਆ, ਮੋਟੇ ਮੋਟੇ ਥਣ ਤੇ ਬਰੀਕ ਪੂਛ ਆ, ਜਾਣੀ ਕਿ ਬਰੀਕੀਆਂ ਬਹੁਤ ਆ ਕੱਟੀ, ਜਾਣੀ ਕਿ ਸਾਂਭਣ ਵਾਲੀ ਆ। ਕਿਸੇ ਵੀ ਭਰਾ ਨੂੰ ਕੋਈ ਘਾਟੇ ਵਾਲਾ ਸੌਦਾ ਨਹੀਂ ਬਣਦਾ, ਵਾਧੇ ਵਾਲੀ ਚੀਜ਼ ਆ। ਬਾਕੀ ਕੱਟੀਆਂ ਤਾਂ ਖਾਸ ਕਰਕੇ ਸੋਨੇ ਦੀਆਂ ਛਾਪਾਂ ਹੀ ਆ। ਜੇ ਚੰਗੀ ਚੀਜ਼ ਸਾਂਭੀ ਹੋਵੇ, ਚੰਗੀ ਚੀਜ਼ ਦਾ ਤਾਂ ਮੁੱਲ ਮਿਲਦਾ ਹੀ ਆ ਬਾਈ।
ਤੇ ਨਹੀਂ ਹੁੰਦਾ ਹਨਾ।
ਹਾਂਜੀ।
ਜੇ ਆਪਾਂ 50,000 ਰੁਪਏ ਦੀ FD ਕਰਾਉਣੇ ਆ ਨਾ, ਉਹ ਆਪਾਂ ਮਹੀਨੇ 'ਚ ਆਪਾਂ ਨੂੰ ਵੱਧ ਤੋਂ ਵੱਧ 2000 ਵਾਧੂ, 4000 ਵਾਧੂ।
ਹਾਂਜੀ। ਸਹੀ ਗੱਲ ਆ ਬਾਈ।
ਇਹ ਕਰਮਾਂ ਵਾਲੀਆਂ ਪੂਰੇ ਸਿਰੇ ਰੁਪਏ ਬਟਾ।
ਇਹਨੂੰ 2000 ਰੁਪਿਆ ਖਵਾਤਾ ਤੇ ਇਹ ਮਹੀਨੇ 'ਚ ਬਾਈ 10 ਵਧੂਗੀ, ਹੈਨਾ? ਤੇ ਇਹਦੀ ਬਾਈ ਫਿਰ ਮੁੱਲ ਦੀ ਗੱਲ ਕਰੀਏ ਆਪਾਂ, ਕੀ ਡਿਮਾਂਡ ਆ?
ਬਈ ਕੱਟੀਆਂ ਦਾ ਆਪਾਂ ਜੋੜੀ ਦਾ ਮੁੱਲ ਕਰਾਂਗੇ।
ਠੀਕ ਹੈ ਜੀ।
ਹਾਂ, ਜੋੜੀ ਦਾ ਮੁੱਲ 50,000 ਰੁਪਿਆ ਵੀਰੇ।
ਜੋ ਪਹਿਲਾਂ ਇੱਕ ਕੱਟੀ ਖੋਲਣ ਤੋਂ ਪਹਿਲਾਂ ਹੀ ਦੱਸ ਦਿੰਦੇ ਆ ਵੀ ਜੋੜੀ ਦਾ ਮੁੱਲ 50,000 ਰੁਪਿਆ, ਵਿੱਚੋਂ ਮਾਣ ਤਾਣ ਠੀਕ ਹੈ ਜੀ, ਵਿੱਚੋਂ 2000 ਰੁਪਿਆ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ।
ਮਾਨ ਕਰ ਦਾਂਗੇ।
ਤੇ ਬਾਈ ਫਿਰ ਜਿਹੜੀ 2 ਨੰਬਰ ਤੇ ਕੱਟੀ ਆ, ਇਹ ਵੀ ਵਿਖਾਈਏ ਆਪਾਂ। ਦੇਖੋ ਜੀ, ਜਿਹੜੀ 2 ਨੰਬਰ ਤੇ ਕੱਟੀ ਆ, ਇਹਦੀ ਕੀ ਉਮਰ ਦੱਸੀ ਆ ਬਾਈ?
ਇਹਦੀ ਬਈ 14 ਮਹੀਨੇ ਦੀ।
ਥਣ ਥੁਣ ਇਹਦੇ ਵੀ ਬਹੁਤ ਸੋਹਣੇ ਆ, ਪਤਲਾ ਮਾਸ ਆ ਲੇਵੇ ਦਾ। ਦੇਖੋ ਜੀ, ਕੱਲਾ ਕੱਲਾ ਥਣ ਆ, ਮੋਟਾ ਮੋਟਾ ਬੇਰਾ ਵਰਗਾ।
ਬੇਅੰਤ, ਇੱਕ ਤਾਂ ਕੱਟੀਆਂ ਦੀ ਤੂੰ ਦੇਖੀ, ਅੱਧੀਆਂ ਦੇ ਨਾ ਥਣਾਂ ਦੇ ਨਿਸ਼ਾਨ ਹੀ ਹੁੰਦੇ ਆ।
ਹਾਂਜੀ।
ਇੰਨੇ ਇੰਨੇ ਥਣ ਹੋਣ।
ਸਹੀ ਗੱਲ ਆ ਬਾਈ, ਬਹੁਤ ਸੋਹਣੀ ਕੱਟੀ ਹੈ ਵੀ, ਲੰਮੀ ਸੋਹਣੀ ਫੇਸ ਕੁਆਲਿਟੀ ਹੈ।
ਚੌੜੇ ਮੱਥੇ ਦੀ।
ਦੇਖੋ, ਨਿੱਕੇ ਸਿੰਗ ਦੀ ਕੱਟੀ ਹੈ ਵੀ। ਕੱਟੀਆਂ ਦੋਨੇ ਪੂਰੀਆਂ ਸ਼ੌਕੀਨ ਆ ਤੇ ਜੋੜੇ ਮੁੱਲ ਬਾਈ ਕਹਿੰਦਾ ਆਪਾਂ ਜੋੜੇ ਦਾ ਕਰਾਂਗੇ। ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਹੈ ਕੱਟੀ ਦੀ, ਚੰਗੀ ਵੇਲ ਆ।
ਆਪਾਂ ਨੂੰ ਨਾ ਯਾਰ, ਘਰੇ ਰੱਖਣ ਵਾਲਾ ਬੰਦਾ ਫੋਨ ਕਰੇ।
ਠੀਕ ਹੈ ਜੀ।
ਉਹ ਐ ਵੱਢਣ ਵੁੱਢਣ ਦੀ ਵਾਲੇ ਫੋਨ ਨਾ ਕਰਨ, ਆਪਾਂ ਵੇਚਣੀਆਂ ਨਹੀਂ ਉਹਨਾਂ ਨੂੰ ਐਵੇਂ ਯਾਰ, ਹਨਾ।
ਵੀ ਜਾਣੀ ਕਿ ਪਾਲਣ ਵਾਲੇ ਨੂੰ ਦੇਣੀਆਂ। ਤੇ ਫਿਰ ਬਾਈ ਪਾਲਣ ਵਾਲੇ ਨੂੰ ਆਫਰ ਕਰਦੀ ਕੋਈ ਵਿੱਚੋਂ ਛੋੜ ਕਰਦੀ ਚੰਗੀ।
ਯਾਰ ਬੇਅੰਤ, ਤੇਰੇ ਸਾਹਮਣੇ ਅੱਗੇ ਵੀ ਆਪਾਂ ਤੇਰੀ ਵੀਡੀਓ ਤੇ ਵੇਚਦੇ ਆ ਮਾਲ।
ਹਾਂਜੀ।
ਪੂਰਾ ਵਧੀਆ ਹਨਾ ਵੀ ਆਪਾਂ ਮਾਣ ਤਾਨ ਕਰਕੇ ਤੋਰਾਂਗੇ।
ਬਾਕੀ ਆਏਂ ਆ ਵੀ ਬਾਈ ਦੇ ਰੇਟ ਪਹਿਲਾਂ ਹੀ ਜਾਇਜ਼ ਹੁੰਦੇ ਹੈਗੇ, ਤਾਂ ਹੀ ਆਪਣਾ ਹਰੇਕ ਵੀਡੀਓ ਦੇ ਵਿੱਚ ਬਾਈ ਦੇ ਪਸ਼ੂ ਸੇਲ ਹੋ ਜਾਂਦੇ ਆ।
ਆਪਾਂ ਮਾਨਤਾ ਨਹੀਂ ਕਰਦੇ, ਰੱਬ ਤੋਂ ਡਰ ਕੇ ਗੱਲ ਕਰਦੇ ਆ। ਹਾਂਜੀ। ਕੱਲ ਆਪਾਂ ਇਦੂੰ ਘੰਟਾ ਲੇਟ ਵੀਡੀਓ ਬਣਾਈ ਸੀ।
ਕੱਲ ਆਪਾਂ ਜਿਹੜੀ, ਆਪਾਂ ਸਾਰੇ ਭਰਾਵਾਂ ਨੂੰ ਦੱਸ ਦਈਏ ਵੀ ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ, ਕੱਲ ਵਾਲੀ ਵੀਡੀਓ ਵਾਲਾ ਕੋਈ ਵੀ ਪਸ਼ੂ ਹੈ ਨਹੀਂਗਾ, ਬਿਨਾਂ ਕੱਲੀ ਇੱਕ ਜਿਹੜੀ ਡਰਾਈ ਦੁੱਧੋਂ ਹੋਈ ਆ ਵੈੜ, ਉਹਦੇ ਤੋਂ ਬਿਨਾਂ।
ਹਾਂ, ਆਪਾਂ ਝੂਠ ਬਈ ਵਿਕੇ ਕਿ ਨਹੀਂ?
ਤਿੰਨੇ ਪਸ਼ੂ ਸੇਲ ਹੋ ਗਏ। ਸਹੀ ਗੱਲ ਆ, ਵੇਖੋ ਕੋਈ ਪਸ਼ੂ, ਸਾਰੇ ਦੂਜੇ ਪਸ਼ੂ ਆ ਜਿਹੜੇ ਅੱਜ ਹੈਗੇ ਆ, ਇਹ ਸਾਰੇ ਪਸ਼ੂ ਨਵੇਂ ਆ।
ਦੇਖ ਕੱਟੀ ਵੇਖੀ।
ਬਹੁਤ ਸੋਹਣੀ ਕੱਟੀ ਆ, ਦੇਖੋ ਜੀ, ਨਿੱਕੇ ਨਿੱਕੇ ਸਿੰਗ ਦੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਖੋਲ ਲਾ ਬਈ, ਇਹ ਵੀ ਦਿਖਾ ਦਈਏ ਤੋਰਾ ਆਪਾਂ। ਤੇ ਚੰਗੀ ਪਿੱਠ ਪੁੜੇ ਦੀ ਬਣਾਵਟ ਆ ਕੱਟੀ ਦੀ, ਸੋਹਣੀ, ਵਧੀਆ ਚੰਗੀਆਂ ਝੋਟੀਆਂ ਤਿਆਰ ਹੋਣਗੀਆਂ ਜੇ ਕੋਈ ਵੀ ਭਰਾ ਦਿਲ ਨਾਲ ਐ ਸਾਂਭ ਲੈਂਦਾ। ਸ਼ੌਂਕ ਦੇ ਨਾਲ ਕੰਮ ਹੁੰਦੇ ਆ ਸਾਰੇ ਮਿੱਤਰੋ, ਜਿਹੜੇ ਡੇਅਰੀ ਫਾਰਮ ਦੇ ਕੰਮ ਆ, ਪਸ਼ੂ ਪਾਲਣ ਦਾ ਕੰਮ ਹੁੰਦਾ ਜਿਹੜਾ, ਇਹ ਹੈਗਾ ਸ਼ੌਂਕ ਦਾ ਕੰਮ। ਤੇ ਜੇ ਆਪਾਂ ਨੂੰ ਸ਼ੌਂਕ ਦੇ ਨਾਲ 2-4 ਹਜ਼ਾਰ ਰੁਪਈਆ ਨੂੰ ਖਵਾ ਦਾਂਗੇ ਕੱਟੀ ਨੂੰ, ਤੇ ਚੰਗੀ ਝੋਟੀ ਬਾਈ ਬਣ ਜਾਣਾ ਇਹਨੇ।
ਚੰਗੇ ਹਨਾ ਇਹਨਾਂ ਦੇ ਮਾਵਾਂ ਦੇ ਰਿਕਾਰਡ ਸੀ।
ਇਹ ਜਾਣੀ ਕਿ ਤੁਸੀਂ ਬਾਈ ਡੇਅਰੀ ਚੋਂ ਲਈਆਂ?
ਬਈ ਆਪਾਂ ਨਾ ਉਹ ਜਿਹੜੀ ਗਾਂ ਖੜੀ ਆ, ਇਹ ਆਪਾਂ ਕੋਟਕਪੂਰੇ ਲਿਆਏ ਆ ਡੇਅਰੀ।
ਹਾਂਜੀ। ਠੀਕ ਹੈ।
ਪਤਾ ਕੀ ਚੱਕਰ ਸੀ, ਉੱਥੇ ਉਹ ਬੰਦਾ ਉਹਨਾਂ ਨੂੰ ਵੇਚਣੇ, ਮੈਂ ਕਿਹਾ ਚੱਲ ਯਾਰ ਆਪਾਂ ਲੈ ਲੈਂਦੇ ਆ, ਆਪਣਾ ਨਾਲ ਲਿਹਾਜੀ ਆ ਮੁੰਡਾ ਬਾਂਦਰਾਂ ਤੋਂ।
ਠੀਕ ਹੈ, ਹਾਂ।
ਅਸੀਂ ਦੋਨੇ ਇਕੱਠੇ ਹੀ ਕੰਮ ਕਰਦੇ ਆ।
ਠੀਕ ਹੈ, ਠੀਕ ਹੈ।
ਹੈਂ, ਤੇ ਉਹਨੇ ਤੇ ਅਸੀਂ ਫਿਰ ਤਾਂਹੀਓ ਇਹ ਕੱਟੀਆਂ ਵੀ
ਤੇ ਜਾਣੀ ਕਿ ਫਿਰ ਡੇਅਰੀ 'ਚ ਵਿੱਚ ਮੰਨ ਕੇ ਚਲੋ ਜਿਹੜੀਆਂ ਇਹਨਾਂ ਦੀਆਂ ਮਾਵਾਂ, ਦੁੱਧ ਦਾ ਰਿਕਾਰਡ ਤਾਂ ਚੰਗਾ ਹੋਊਗਾ।
ਹਾਂ ਬਈ, ਸੀਗਾ 14
ਵੀ ਡੇਅਰੀ ਵਾਲਾ ਤਾਂ ਦੁੱਧ ਘੱਟ, ਦੁੱਧ ਵਾਲਾ ਪਸ਼ੂ ਰੱਖਦਾ ਹੀ ਨਹੀਂਗਾ।
14 14, 15 15 ਕਿਲੋ ਵਾਲੀਆਂ ਸੀ।
ਠੀਕ ਹੈ, ਜਾਣੀ ਕਿ ਵਧੀਆ ਚੰਗੇ ਰਿਕਾਰਡ ਵਾਲੀਆਂ ਕੱਟੀਆਂ, ਸੋਹਣੀ ਫੇਸ ਕੁਆਲਿਟੀ ਹੈ, ਨਿੱਕੇ ਸਿੰਗ ਦੀ ਹੈ ਕੱਟੀ ਇਹ ਵੀ, ਸ਼ੌਕੀਨ ਕੱਟੀ ਆ, ਵੇਲ ਵੂਲ ਬਹੁਤ ਸੋਹਣੀ ਹੈ, ਦੇਖੋ ਜੀ।
ਬੂਥੀ ਦਿਖਾ ਕੱਟੀ।
ਹਾਂ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਲੰਮੀ ਬੂਥੀ ਦੀ ਕੱਟੀ ਆ, ਦੇਖੋ ਜੀ, ਬਹੁਤ ਸੋਹਣੀ ਆ, ਬਰੀਕੀਆਂ ਬਹੁਤ ਆ, ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਆ। ਤੇ ਜੇ ਆਪਾਂ ਥਣਾਂ ਦੀ ਗੱਲ ਕਰੀਏ, ਕੱਲਾ ਕੱਲਾ ਥਣ ਆ, ਫੋਟ ਸਿੰਗ ਭੋਰਾ ਨਹੀਂ, ਤੇ ਮੋਟੇ ਮੋਟੇ ਥਣ ਆ ਬੇਰਾਂ ਵਰਗੇ। ਦੋਨੇ ਪੂਰੀਆਂ ਸ਼ੌਕੀਨ ਕੱਟੀਆਂ ਤੇ ਦੋਨਾਂ ਜੋੜੀ ਦਾ ਮੁੱਲ ਬਾਈ ਨੇ ਰੱਖਿਆ 50,000 ਰੁਪਈਆ। ਬਾਈ ਕਹਿੰਦਾ 50,000 ਰੁਪਈਏ ਦੇ ਵਿੱਚੋਂ ਆਪਾਂ 2000 ਰੁਪਈਆ ਮਾਣ ਕਰਾਂਗੇ। ਤੇ ਬਾਕੀ ਪਾਲਣ ਵਾਲਾ ਭਰਾ ਹੀ ਬਾਈ ਕਹਿੰਦਾ ਵੀ ਫੋਨ ਲਾਵੇ, ਆਪਾਂ ਪਾਲਣ ਵਾਲੇ ਬੰਦੇ ਨੂੰ ਪਹਿਲ ਦੇਣੀ ਆ।
ਉਹ ਯਾਰ ਬਾਈ, ਫਿਰ ਜੇ ਆਪਾਂ ਉਹ ਨੂੰ ਵੇਚਣੀਆਂ ਹੁੰਦੀਆਂ, ਫਿਰ ਆਪਾਂ ਨੂੰ ਉੱਥੋਂ ਲੈਣ ਦੀ ਲੋੜ ਨਹੀਂ ਸੀ।
ਹਾਂਜੀ ਹਾਂਜੀ, ਸਹੀ ਗੱਲ ਆ ਬਾਈ। ਤੇ ਬਾਈ ਫਿਰ ਜਿਹੜੀ 3 ਨੰਬਰ ਤੇ ਆਪਣੇ ਕੋਲ ਕਿਹੜੀ ਗਾਂ?
ਬਈ ਆਹ ਗਾਂ ਸਾਹੀਵਾਲ।
ਠੀਕ ਆ, ਸਾਹੀਵਾਲ ਗਾਂ ਬਾਈ ਕਹਿੰਦਾ, ਤੇ ਮੱਝਾਂ ਵਰਗੀ ਆ ਮਿੱਤਰੋ। ਪਹਿਲਾਂ ਆਪਾਂ ਦੇਖੋ ਇਹਦਾ ਲੇਵੇ ਦੀ ਕੁਆਲਿਟੀ ਦੇਖੋ, ਅਡਰ ਕੁਆਲਿਟੀ, ਸੋਹਣਾ ਥਣ ਆ ਮੋਟਾ ਮੋਟਾ। ਤੇ ਜੇ ਸੀਲ ਸਲੱਗ ਦੀ ਗੱਲ ਕਰੀਏ ਤਾਂ ਦੇਖੋ ਜੀ, ਪੂਛ ਚੱਕ ਲਈ ਗਾਂ ਨੇ, ਮੱਝਾਂ ਵਰਗੀ ਆ। ਲੈ ਬਾਈ, ਆ ਤਾਂ ਬਾਈ ਗੱਲਾਂ ਹੀ ਕਾਹਦੀਆਂ ਯਾਰ, ਬਰਫ਼ ਨਾਲੋਂ ਠੰਡੀ ਗਾਂ ਹੈ। ਠੀਕ ਹੈ, ਫਿਰ ਅਗਲਾ ਕਹਿ ਦਿੰਦਾ ਵੀ ਭਾਈ ਇਹ ਸੀਲ ਸਲੱਗ ਆ, ਇਹ ਹੁੰਦਾ ਪਸ਼ੂ ਸੀਲ। ਪੂਛ ਚੱਕ ਲਈ ਗਾਂ ਨੇ, ਐ ਨਹੀਂ ਵੀ ਲੱਤ ਮਾਰੀ ਉਧਰ ਨੂੰ ਤੇ ਲੱਤ ਮਾਰੀ ਉਧਰ ਨੂੰ।
ਬਈ ਬੇਅੰਤ, ਇੱਕ ਗੱਲ ਹੋਰ ਆ, 4 ਘੰਟੇ ਹੋਏ ਆ ਜੀ ਆਈ।
ਠੀਕ ਆ ਬਾਈ।
ਹੈਂ, ਆਪਾਂ 10 11 ਵਜੇ ਲਿਆਏ ਸੀ ਇਹ।
ਠੀਕ ਆ ਬਾਈ। ਤੇ ਬਾਈ ਇਹਦੇ ਦੁੱਧ ਦਾ ਕੀ ਰਿਕਾਰਡ ਨੇ? ਕਿੰਨਵੇਂ ਸੂਆ, ਕਿੰਨਵਾਂ ਤੇ ਕਿੰਨਾ ਦੁੱਧ ਦਿੱਤਾ ਇਹਨੇ, ਦੱਸ ਫਿਰ।
ਹੁਣ ਤੈਨੂੰ ਵੀ ਪਤਾ, ਲੋਕ ਦੂਜਾ ਸੂਆ ਹੀ ਕਹਿੰਦੇ ਆ, ਤੀਜਾ ਸੂਆ ਤਾਂ ਆਪਾਂ ਦੇਖੀ ਨਹੀਂ।
ਸਹੀ ਗੱਲ ਆ ਬਾਈ, ਦੂਜਾ ਸੂਆ ਹੀ ਗਾਂਆਂ ਸੂੰਦੀਆਂ, ਤੀਜਾ ਸੂਆ ਆਮ ਜਾਣੀ ਕਿ ਘੱਟ ਹੀ ਸੂੰਦੀਆਂ ਦੇਖੀਆਂ।
ਹਾਂ ਹਾਂ, ਸੂੰਦੀ ਭਾਵੇਂ ਉਹ ਸੱਤਵੇਂ ਸੂਏ ਹੁਣ, ਉਹ ਵੀ ਦੂਜਾ ਸੂਆ ਹੀ ਰਹਿ ਇਹ ਆਪਾਂ ਸੱਚ ਦੱਸ ਕੇ ਦੇਣੀ ਆ ਬੇਅੰਤ, ਇਹ ਦੂਜਾ ਸੂਆ ਸੂਈ ਆ, ਇਹ ਹੋਇਆ ਕਿ ਤੀਜਾ ਸੂਆ ਸੂਣਾ ਇਹਨੇ।
ਹਾਂ, ਦੂਜਾ ਸੂਆ ਹੀ ਬਣ ਜਾਂਦੀ ਹੈ, ਸਹੀ ਗੱਲ ਆ ਬਾਈ। ਤੀਜਾ ਸੂਆ ਗਾਂ ਨੇ ਸੂਣਾ ਜਾਣੀ ਕਿ।
ਹਾਂ ਹਾਂ ਹਾਂ।
ਤੇ ਕਿੰਨਾ ਦੁੱਧ ਦਿੱਤਾ ਬਾਈ ਦੂਜੇ ਸੂਏ 'ਚ?
ਇਹਨੇ ਬਈ ਦੂਜੇ ਸੂਏ 17 ਕਿਲੋ ਦੁੱਧ ਦਿੱਤਾ ਇਹਨੇ।
ਠੀਕ ਆ ਬਾਈ, ਦਿੱਤਾ ਵੀ ਹੋਣਾ ਜਿਹੜੇ ਹਿਸਾਬ ਨਾਲ ਗਾਂ ਦਾ ਵਜਨ ਵਜੂਦ ਆ।
ਐ ਨਹੀਂ ਬਾਕੀ ਬੇਅੰਤ ਅਗਲਾ ਕਹਿੰਦਾ ਸਾਹੀਵਾਲ ਆ।
ਤੇ ਤੇਰੇ ਹਿਸਾਬ ਨਾਲ ਬਾਈ ਹੁਣ ਕਿੰਨਾ ਕੁ ਦੁੱਧ ਪਾ ਦੂਗੀ ਜਿਹੜੇ ਹਿਸਾਬ ਨਾਲ ਗਾਂ ਦੀ ਤਿਆਰੀ ਆ?
ਬਈ ਮੇਰੇ ਹਿਸਾਬ ਨਾਲ ਮੈਂ ਤਾਂ 18 ਕਿਲੋ ਦੁੱਧ ਕਹਿ ਕੇ ਦੇਊਂ, ਨਾ ਤਾਂ ਮੈਂ 25 ਕਿਲੋ ਕਵਾਂ, ਨਾ ਮੈਂ 22 ਕਿਲੋ ਕਵਾਂ, ਐਵੇਂ ਗੱਪ ਮਾਰ ਕੇ ਅਗਲੇ ਦੇ ਤੋਰ ਦਈਏ।
ਠੀਕ ਆ, ਸਹੀ ਗੱਲ ਆ ਬਾਈ। ਬਾਕੀ ਗਾਂ ਬਾਈ ਨੇੜੇ ਹੋ ਜੀ ਮਾੜਾ ਜਿਹਾ, ਗਾਂ ਦੇ ਕੱਦ ਕਾਠ ਦੀ ਜੇ ਆਪਾਂ ਗੱਲ ਕਰੀਏ ਅੰਦਾਜ਼ਾ ਹੁੰਦਾ। ਦੇਖੋ ਜੀ, ਬਾਈ ਦੇ ਮੋਢੇ ਤੱਕ ਆਉਂਦੀ ਹੈ ਗਾਂ, ਤੇ ਖੁਰਨੀ ਤੋਂ ਵੀ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ, ਜਿਹੜਾ ਭਰਾ ਤੋਰਦਾ ਪਸ਼ੂ ਤੋਰਨ ਵਾਲੇ ਤੋਂ ਅੰਦਾਜ਼ਾ ਹੋ ਜਾਂਦਾ ਵੀ ਹਾਈਟ ਦਾ। ਬਾਕੀ ਤੁਸੀਂ ਕੋਲੇ ਆ ਕੇ ਨਿਰਖ ਪਰਖ ਕਰਕੇ ਆਪਦਾ ਪਸ਼ੂ ਲਓ।
ਬਾਕੀ ਬੇਅੰਤ ਪਤਾ ਕੀ ਚੱਕਰ ਆ ਬਈ, ਅੱਜ ਮੈਂ ਬੰਦੇ ਨੂੰ ਗਾਂ ਵੇਚੀ ਆ ਜਿਹਦਾ ਜੋੜੀ ਲੈ ਗਿਆ ਇੱਕ ਘਰੇ, ਜਿੱਥੋਂ ਦਾ ਪਤਾ ਲੈ ਕੇ ਗਿਆ ਮੈਥੋਂ ਜੋੜੀ ਇੱਕ ਦੋਂਦੀ ਇੱਕ ਚੌਗੀ ਬੈਠ ਸੀ, ਚੌਗੀ ਸੂਪੀ ਸੀ, ਉਹਨੇ ਵੱਛੀ ਦੇਤੀ ਸੀ ਬਹੁਤ ਚੰਗੀ।
ਹਾਂਜੀ, ਠੀਕ ਹੈ, ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਐਂ ਆ ਉਹ ਬਾਈ।
ਬਾਈ ਖੋਲ ਲਾ ਫਿਰ ਆਪਾਂ ਤੋਰਾ ਵਿਖਾ ਦਈਏ ਇਹਦਾ, ਫਿਰ ਵੀਡੀਓ ਲੰਬੀ ਹੋ ਜਾਂਦੀ ਹੈ ਥੋੜੀ ਜ਼ਿਆਦੇ।
ਤੇ ਬੇਅੰਤ ਉਹ ਬੰਦਾ ਵੀ ਆਪਣੇ ਤੋਂ ਹਨਾ ਗਾਂ ਲੈ ਕੇ ਗਿਆ, ਉਹ ਮੈਨੂੰ ਕਹਿੰਦਾ ਮੈਂ ਤੈਨੂੰ ਸਾਹੀਵਾਲ ਦਿੰਦਾ।
ਹਾਂਜੀ, ਬਾਈ ਕਹਿੰਦਾ ਵੀ ਤੀਜਾ ਸੂਆ ਗਾਂ ਸੂੰਦੀ ਆ, ਤੇ ਦਿਨ ਕਿੰਨੇ ਕੁ ਪਏ ਆ ਬਾਈ ਹਜੇ?
ਬਈ ਦਿਨ ਨਾ ਇਹ ਚੀਜ਼ ਇਹੋ ਜਿਹੀ ਹੁੰਦੀ ਆ, ਕਈ ਵਾਰੀ ਓਪਰਾ ਓਪਰਾ ਕਰਕੇ ਇੱਕ ਦੋ ਦਿਨ ਪਹਿਲਾਂ ਵੀ ਸੂ ਪੈਂਦੀ ਆ।
ਪਹਿਲਾਂ ਸੂ ਪਾਉਂਦਾ ਸੀ, ਸਹੀ ਗੱਲ ਆ।
ਉਹ ਮੈਨੂੰ ਕਿੱਥੋਂ ਪਤਾ ਲੱਗਦਾ, ਚਾਰ ਪੰਜ ਦਿਨ ਲਈ
ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੇ ਫੇਸ ਦੀ ਆ। ਤੇ ਜੇ ਬੋਡੀ ਬਣਤਰ ਦੀ ਗੱਲ ਕਰੀਏ, ਬੋਡੀ weight ਵੀ ਬਹੁਤ ਸੋਹਣਾ। ਐ ਨਹੀਂ ਕੋਈ ਲਿੱਸੀ ਲਾਮੀ ਨਹੀਂ, ਕੋਈ ਹੰਬੀ ਜੀ ਨਹੀਂ, ਪੂਰੇ ਖੁੱਲੇ ਹੱਡ ਪੈਰਾਂ ਦੀ ਹੈ ਤੇ ਮੱਝਾਂ ਵਰਗੀ ਗਾਂ। ਤੇ ਬਾਈ ਜਿਹੜਾ ਇਹਦਾ ਦੁੱਧ ਵੀ ਮੰਨ ਕੇ ਚੱਲੋ ਚੰਗੀ ਫੈਂਟ ਵਾਲਾ ਹੀ ਹੋਊ, ਹੈਨਾ?
ਬਈ, ਇਹ ਗਰਮੀ ਦਾ ਤੋਹਫਾ ਹੀ ਆ।
ਗਰਮੀ ਦਾ ਤੋਹਫਾ ਹੀ ਆ, ਸਹੀ ਗੱਲ ਆ ਬਾਈ।
ਨਾ
ਬਾਈ ਕਹਿੰਦਾ ਅੱਜ ਆਪਾਂ ਤੁਹਾਡੇ ਵਾਸਤੇ ਗਰਮੀ ਦਾ ਤੋਹਫਾ ਹੀ ਲੈ ਕੇ ਆਏ ਆ। ਸਾਹੀਵਾਲ ਦੇ ਵਿੱਚ ਪੈਂਦੀ ਗਾਂ, ਤੇ 18 ਕਿਲੋ ਬਾਈ ਕਹਿੰਦਾ ਦੁੱਧ ਦਿੱਤਾ ਦੂਜੇ ਸੂਏ, ਤੇ 18 ਕਿਲੋ ਹੀ ਬਾਈ ਕੋਈ ਐਤਕੀ ਮੰਨ ਕੇ ਲੈ ਜੇ।
ਹਾਂ,
ਤੁਹਾਡੀ ਸੇਵਾ, ਤੁਸੀਂ 20 ਵੀ ਚੋ ਸਕਦੇ ਆ ਤੇ 15 ਵੀ ਰਹਿ ਸਕਦਾ।
ਤੁਸੀਂ 15 ਵੀ ਰਹਿ ਸਕਦੇ।
ਹਾਂ ਬਾਈ, ਗਾਂ ਦੁੱਧ ਹੁੰਦਾ ਸੇਵਾ ਦਾ, ਪਰ ਜਿਹੜੇ ਹਿਸਾਬ ਨਾਲ ਗਾਂ ਦਾ ਵਜਨ ਵਜੂਦ ਆ, 18 ਕਿਲੋ ਦੁੱਧ ਦਿੱਤਾ ਹੋਣਾ ਵਾਕਈ।
ਹਾਂ
ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ। ਲੈ ਚੱਲ ਬਾਈ, ਤੇ ਫੇਸ ਕੁਆਲਿਟੀ ਸੋਹਣੀ ਆ। ਬਾਕੀ ਮੇਨ ਗੱਲ ਆ ਜਿਹੜੀ ਇਹ ਸਾਹੀਵਾਲ ਦੇ ਵਿੱਚ ਹੁੰਦੀ ਹੈ ਥੋੜੀ ਜੀ ਗਰਮੈਸ਼ ਜ਼ਿਆਦੇ, ਤੇ ਪਰ ਇਹ ਗਾਂ ਠੰਡੀ ਠੁੰਡੀ ਬਹੁਤ ਆ। ਦੋ ਬਾਈ ਕੋਲੇ ਕੱਟੀਆਂ ਆ ਤੇ ਤੀਜਾ ਨਗ ਹੈਗਾ ਗਾਂ ਦਾ। 18 ਕਿਲੋ ਗਾਂ ਦਾ ਦੁੱਧ ਦਿੱਤਾ ਹੋਇਆ ਤੇ ਕੱਟੀਆਂ ਬਹੁਤ ਸੋਹਣੀਆਂ। ਲਿਆ ਬਾਈ ਗਾਂ। ਦੇਖੋ ਜੀ, ਕਈ ਵਾਰੀ ਪਸ਼ੂ ਕੈਮਰੇ ਤੋਂ ਥੋੜਾ ਡਰ ਜਾਂਦਾ, ਪਰ ਸੀਲ ਸਲੱਗ ਬਹੁਤ ਆ। ਬਾਈ ਨੇ ਹੱਥ ਹੁੱਥ ਫੇਰ ਕੇ ਵਿਖਾਇਆ, ਮੱਝਾਂ ਵਾਂਗੂ ਪੂਛ ਚੱਕ ਲੈਂਦੀ ਆ। ਬੰਨ੍ਹ ਦੇ ਬਾਈ। ਸੋਹਣਾ ਥਣ ਆ, ਕੱਲਾ ਕੱਲਾ ਥਣ ਲੱਗਿਆ, ਮੋਟਾ ਮੋਟਾ ਥਣ ਆ। ਬਾਕੀ ਜਿਹੜੀ ਅਡਰ ਕੁਆਲਿਟੀ ਆ ਬਹੁਤ ਸੋਹਣੀ ਆ, HF ਗਾਈਆਂ ਵਾਂਗੂ ਲੇਵਾ ਲਈ ਫਿਰਦੀ ਆ।
ਬਾਕੀ ਬਈ ਠੰਡੀ ਬਾਹਲੀ ਆ।
ਤੇ ਬਾਕੀ ਬਾਈ ਹਜੇ ਸੂੰਦੀ ਸੂੰਦੀ ਨੇ ਇਹਨੇ ਲੇਵਾ ਪੂਰਾ ਐਨ ਥੱਲੇ ਭੁੰਗ ਲਾ ਜਾਣਾ, ਹੈਨਾ?
ਇੱਕ ਐ ਬਾਹਲਾ ਤਾਂ ਨਹੀਂ ਕਹਿੰਦੇ ਜਿਹੜੇ ਆਵਾਜ਼ ਦੇਣੀਗੇ ਮਹਿੰਗੇ। ਆਹਾ ਇੱਕ ਤਾਂ ਹੁੰਦਾ
ਹਾਂ, ਸਹੀ ਗੱਲ। ਐਂ ਚੁੰਡੀ ਕੋਈ ਭਰਾਉਂਦੀ ਨਹੀਂ ਸਾਹੀਵਾਲ ਗਾਂ ਬਾਈ।
ਬਈ ਹੁਣ ਦੰਦ ਚੁੱਕਣੇ ਪੈਂਦੇ ਥੱਲੇ।
ਹਾਂ, ਦੰਦ ਕੱਢ ਦਿੰਦੀ ਆ, ਸਹੀ ਗੱਲ ਆ।
ਹਾਂ ਆਹ ਐ ਲੈ ਵੇਖੀ,
ਲੈ ਕਿਆ ਬਾਤਾਂ ਯਾਰ ਬਾਈ ਯਾਰ, ਤੇ ਬਾਈ ਫਿਰ ਇਹਦਾ ਆਫਰ ਮੰਨ ਕੇ ਚੱਲ ਵੀ ਆਪਾਂ ਹੁਣ ਜੇ ਸੀਲ ਆ ਇਹ ਤੇ ਹੁਣ ਤੂੰ ਐ ਜਾਂ ਲੱਖ ਰੁਪਈਆ ਮੰਗ ਲਈ, ਕੋਈ ਜਾਇਜ਼ ਰੇਟ ਤੇ ਆਪਾਂ ਆਪਦੇ ਭਰਾਵਾਂ ਨੂੰ ਗਾਂ ਇਹ ਦੇਣੀ ਆ।
ਨਹੀਂ ਨਹੀਂ, ਇਹਦਾ ਆਪਾਂ ਨਹੀਂ ਲੱਖ ਨੂੰ ਮੰਗਦੇ ਨਾ, ਇਹਦਾ ਆਪਾਂ 70 ਮੰਗੀ, ਆਪਾਂ ਇਹਦਾ ਮੁੱਲ 65,000 ਕਰਦੇ ਆ।
ਹਾਂ, ਠੀਕ ਹੈ ਜੀ, ਵਾਕਈ ਬਾਈ ਨੇ ਜਮਾਂ ਹੀ ਗੱਲ ਕਰਤੀ, ਨਹੀਂ ਤਾਂ ਅੱਜ ਕੱਲ੍ਹ ਮਾਰਕੀਟ ਦੇ ਰੇਟ ਦੇ ਹਿਸਾਬ ਨਾਲ ਦੇਖ ਕੇ 18-20 ਕਿਲੋ ਵਾਲੀ ਤਾਂ ਲੱਖੋਂ ਬਾਹਰ ਹੀ ਜਾਂਦੀ ਹੈ ਗਾਂ।
ਹਾਂ, ਆ ਵੇਖੀ ਬਈ, ਲੈ ਇਹਦੇ ਇੱਧਰ ਵੀ ਬਹਿ ਆ।
ਲੈ ਬਾਈ, ਪੂਰੀ ਸੀਲ ਸਲਾਗਾ, ਜੇ ਕਿਸੇ ਭਰਾ ਨੇ ਇੱਕ ਅੱਧਾ ਨਗ ਘਰੇ ਰੱਖਣਾ ਦੁੱਧ ਪੀਣ ਨੂੰ, ਮੱਝਾਂ ਵਰਗੀ ਆ, ਨਾ ਗਰਮੀ ਮੰਨੇ ਤੇ ਨਾ ਠੰਡ ਮੰਨੇ।
ਜਿਹਨੇ ਬਈ ਯਾਰ ਮੱਝ ਲੈਣੀ ਆ 2 ਲੱਖ ਵਾਲੀ, ਮੈਂ ਆਇਆ
ਦੇਖੋ ਜੀ, ਬਾਕੀ ਜਿਹੜਾ ਦੁੱਧ ਹੋਊਗਾ ਉਹ ਵੀ ਚੰਗੀ ਫੈਟ ਵਾਲਾ ਹੋਊਗਾ, ਸੀਲ ਸਲੱਗ ਪੂਰੀ ਆ।
ਜੀ ਬਈ ਜੀ ਜਾਂਦੇ।
ਦੇਖੋ ਜੀ, ਚੀਪਾ ਵੀ ਕੰਚ ਵਰਗਾ ਹੁੰਦਾ ਬਾਈ ਹਜੇ, ਹਨਾ? ਸਹੀ ਗੱਲ ਆ, ਹਜੇ ਸੂੰਦੀ ਵੀ ਨਹੀਂ। ਬਾਕੀ ਥਣਾਂ ਦੀ ਬਾਈ ਕਹਿੰਦਾ ਡਨ ਆ, ਓਕੇ ਆ, ਕੋਈ ਵੀ ਭਰਾ ਬੇਫਿਕਰ ਹੋ ਕੇ ਲੈ ਜੇ। ਤੇ 18 ਕਿਲੋ ਬਾਈ ਕਹਿੰਦਾ ਦੁੱਧ।
ਬਈ ਇੱਕ ਗੱਲ ਹੋਰ ਆ, ਆਪਣੀ ਸ਼ਰਤ ਸਾਹੀਵਾਲ ਗਾਂ ਪੁੱਠੇ ਪਾਸੇ ਬਹਿ ਕੇ ਧਾਰਾਂ ਮਰਾ ਦੇ ਆਪਾਂ ਬੈਠੇ।
ਹਾਂਜੀ, ਸਹੀ ਗੱਲ ਆ ਬਾਈ, ਇਹ ਤਾਂ ਗੱਲ ਹੈਗੀ ਆ ਭਰਾ। ਤੇ ਬਾਈ ਨੰਬਰ ਬੋਲ ਦੇ ਫਿਰ ਦੁਬਾਰਾ।
98729 57848।
ਹਾਂਜੀ, ਠੀਕ ਆ ਜੀ। ਤਿੰਨ ਨਗ ਬਾਈ ਕੋਲੇ ਸੇਲ ਆ, ਇੱਕ ਗਾਂ ਤੇ ਦੋ ਹੈਗੀਆਂ ਕਟੀਆਂ। ਬਾਈ ਦਾ ਨੰਬਰ ਵੀਡੀਓ ਦੇ ਵਿੱਚ ਚੱਲੀ ਜਾਂਦਾ, ਜਿਹੜੇ ਵੀ ਭਰਾ ਦੇ ਜਿਹੜਾ ਵੀ ਪਸ਼ੂ ਫਿੱਟ ਹੋਇਆ ਤੇ ਬਾਈ ਦੇ ਨਾਲ ਕਰ ਲਿਓ ਸੰਪਰਕ। ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ।